ਜਿੰਨਾ ਚਿਰ ਜਵਾਨੀ ਰਹੀ ਨਾ ਤੇ ਕਿਸੇ ਤੋਂ ਕੁੱਟ ਨਹੀਂ ਖਾਧੀ ਸੀ ਆਪਾਂ, ਜੋ ਜਿਹੜਾ ਕਹਿੰਦਾ ਗਾਉਂਦਾ ਬੰਦਾ ਹੈ।
ਹੂੰ ਅੱਛਾ, ਮਤਲਬ ਵੈਲੀ ਸੀ ਪੂਰਾ ਹੈ।
ਵੈਲੀ ਕਦੇ ਨੇ ਆਪਣੇ ਲੱਫੜ ਨਹੀਂ ਮਾਰਿਆ ਹੈਗਾ।
ਅੱਛਾ।
ਹੁਣ ਬੁੱਢੇ ਬਾਰੇ ਕਿਹੜਾ ਮਰਜ਼ੀ ਪੰਗਾ ਡਾ ਦੇ, ਹਜੇ ਨਹੀਂ ਪੱਲਾ ਲੱਗਣ ਦਿੰਦਾ ਮੈਂ।
ਅੱਛਾ। ਸੁਣ।
ਕੋਈ ਦੁੱਖ ਕੀ ਨਹੀਂ ਸੁਣਦੇ ਭਰਾਵਾ, ਕੋਈ ਦੁੱਖ ਨਹੀਂ ਸੁਣਦਾ, ਨਿਕਲ ਜਾਂਦੇ ਬਹਿ ਬਹਿ।
ਅੱਛਾ।
ਕਿਹੜਾ ਕਹਿੰਦੇ ਤੁਹਾਨੂੰ ਭਾਈ ਆਹ ਦੇਵਾਂਗੇ ਤੇ ਤੁਹਾਨੂੰ ਫਲਾਨੀ ਗੱਲ ਦੇਵਾਂਗੇ, ਭਰਾਵਾ ਕੋਈ ਪੁੱਛਦਾ ਨਹੀਂਗਾ।
ਹੂੰ ਅੱਛਾ।
ਸਿਆਲ 'ਚ ਕਿਸੇ ਨੇ ਫੇਰੇ ਨਹੀਂ ਦਿੱਤੇ ਗੇ।
ਹੂੰ ਅੱਛਾ।
ਵੀ ਉਦੋਂ ਨਹੀਂ ਫੇਰੇ ਦਿੱਤੇ ਤੇ ਹੁਣ ਦਿੰਦੇ ਆ। ਹੁਣ ਵੇਖੀ ਤੁਹਾਡੇ ਕੋਈ ਮਨ ਕਣਕ ਹੈਗੀ ਤੇਰੇ ਕੋਲ ਕੋਈ?
ਹੂੰ ਹੂੰ
ਉਹ ਜਿਹੜੀ ਸਾਡੀ ਕਣਕ ਆਉਂਦੀ ਸੀ ਉਹ ਵੀ ਬੰਦ ਹੈ, ਤੇ ਜਿਹੜੀ ਖੰਡ ਸੀ ਪੂਰਾ ਉਹ ਵੀ ਬੰਦ ਕੀਤੀ ਵੀ ਭੈਣ ਨੇ ਇਹ ਗਰੀਬ ਚਾਹ ਨਾ ਕਰ ਦੇਣ। ਤੇ ਜਵਾਕ ਦਾ ਬਾਬਾ ਕਰਦੇ ਫਿਰਦੇ ਐ, ਬੇਬੇ ਚਾਹ।
ਅੱਛਾ। ਹੂੰ
ਹੁਣ ਬੇਬੇ ਗੋਹਾਂ ਘਰੋਂ ਸੁੱਟ ਕੇ ਦੋਹਾਂ ਘਰਾਂ ਦੇ ਫੇਰ ਚਾਹ ਲਿਆਊਗੀ ਜਾ ਕੇ।
ਅੱਛਾ। ਭਗਵੰਤ ਮਾਨ ਕਹਿੰਦਾ ਸੀ ਪੈਨਸ਼ਨ ਪੱਚੀ ਸੌ ਕਰ ਦੂੰਗਾ।
ਕਦੇ ਉਹਨੇ ਨੀ ਫੇਰੇ ਦਿੱਤੇ ਗਏ, ਪੈਨਸ਼ਨ ਕਰੂੰਗਾ ਮੈਂ।
ਅੱਛਾ।
ਕੋਈ ਬੇਸ਼ੱਕ ਸੁਣੀ ਜਾਏ, ਮੈਂ ਤਾਂ ਸੱਚੀ ਗੱਲ ਕਹਿਣੀ ਹੈ, ਬੇਸ਼ੱਕ ਵੱਢਿਆ ਜਾਵਾਂ।
ਹੂੰ ਅੱਛਾ।
ਉਹ ਕਿਸੇ ਨੇ ਕਿਹਾ, ਉਹ ਕਹਿੰਦੇ ਮਰਿਆ ਤੇ ਉਹਨਾਂ ਹੁਣ ਮਰੇ ਨੂੰ ਕੀ ਮਰਿਆ, ਮੈਂ ਤਾਂ ਮਰਿਆ।
ਹੂੰ
ਗਰੀਬ ਹੈ, ਇਹਨਾਂ ਨੇ ਕਿਸ਼ਤਾਂ ਦੇ ਪੈਸੇ ਲੈ ਲਏ ਆ।
ਹੂੰ ਹੂੰ
ਜਿਹੜਾ ਤਾਂ ਬੰਦਾ ਸਿਆਣਾ ਉਹ ਤਾਂ ਨਹੀਂ ਕਿਸ਼ਤ ਲੈਂਦਾ, ਤੇ ਨਹੀਂ ਅਗਲੇ ਨਾ ਤਾਂ ਭਰੇ ਜਾਣ, ਤੇ ਹਾਰ ਕੇ ਵੀ ਜੇ ਕੋਈ ਸਾਈਕਲ ਲਿਆ ਸਾਈਕਲ ਵੇਚ ਦੇਣਾ, ਜਿਹੜੀ ਕੋਈ ਚੰਗੀ ਚੀਜ਼ ਲੈਣੀ ਉਹ ਚੱਕ ਦੇਣਾ, ਤੇ ਕਿਸ਼ਤਾਂ ਮੂੰਹ ਹੀ ਨਿਕਲੇ ਜਾਂਦੇ ਪੈਸੇ।
ਹੂੰ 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 ਅੱਛਾ।
ਤੇ ਕੰਮ ਨੂੰ ਬਈ ਜੀਅ ਨਹੀਂ ਕਰਦਾ ਤੇ ਪ੍ਰਾਹੁਣੇ ਬਣੇ ਫਿਰਦੇ ਆ ਹੁਣ ਵਾਲੇ ਮੁੰਡੇ ਆ ਜਿਹੜੇ, ਤੇ ਜਿਹੜੇ ਕੰਮ ਤੇ ਲੱਗੇ ਉਹ ਵੀ ਕੋਲ ਨਾ ਕੋਲ ਲੈ ਡਿੱਗਣਗੇ।
ਅੱਛਾ। ਹੂੰ ਪੂਰੀ ਜਲ ਜੁਲ ਲਾ ਕੇ ਰੱਖਦੇ ਆ ਹੁਣ ਵਾਲੇ ਤਾਂ।
ਹਾਂ, ਹੁਣ ਤਾਂ ਤੈਨੂੰ ਪਤਾ ਜੱਲ ਕੀ ਹੈ, ਬੋਦੀਆਂ ਵਾਹੀਆਂ ਤੇ ਕਹਿੰਦੇ ਮਿੱਟੀ ਨਾ ਪੈ ਜੇ,
ਹਨਾ। ਹੂੰ ਅੱਛਾ। ਵੱਧ ਗਿਆ ਨਸ਼ਾ।
ਤੇ ਵਧਿਆ ਹੀ ਆ ਜਿਹੜੇ ਮਰੀ ਜਾਂਦੇ ਚਿੱਟਾ।
ਹੂੰ ਹਾਂ।
ਤੇ ਫਿਰ ਇਹਦੇ ਉੱਤੇ ਫੀਮ ਚਲਾਓ, ਫੀਮ ਬੰਦੇ ਕੰਮ ਕਰਨਗੇ, ਇਹਦੇ ਨਾਲ ਤਾਂ ਡਿੱਗੇ ਪਏ ਹੋਣਗੇ।
ਅੱਛਾ। ਹੂੰ
ਕਦੇ ਦਾਰੂ ਪੀ ਕੇ ਬੁੜੀਆਂ ਨੇ ਲੱਫੜ ਨਹੀਂ ਮਾਰਿਆ ਅਜੇ ਤੱਕ, ਤੇ ਨਹੀਂ ਐਵੇਂ ਡਾਂਗ ਨਾਲ ਕੁੱਟੀ ਜਾਣੀ, ਇਹਦਾ ਕੰਧ ਹੈ, ਜਿਵੇਂ ਮਰਜ਼ੀ ਕੁੱਟੀ ਜਾ।
ਹੂੰ ਹੂੰ ਅੱਛਾ।
ਫਿਰ ਉਹ ਜੇ ਬਾਹਲਾ ਕਰਨਗੇ ਫਿਰ ਇਹ ਮੁੰਡਿਆਂ ਨੂੰ ਡਰਦੀ ਹੈ, ਤੇ ਫਿਰ ਮੁੰਡਿਆਂ ਤੋਂ ਫਿਰ ਘੋੜਿਆਂ ਤੋਂ ਡਰਦੇ, ਫਿਰ ਸਾਹ ਨਹੀਂ ਕੱਢਦੇ, ਜਿਹੜੀ ਪੀਤੀ ਹੋਈ ਲੈ ਜਾਂਦੀ ਹੈ।
ਹੂੰ ਹੂੰ ਠੀਕ ਆ। ਬਾਪੂ, ਅ, ਜਿਹੜਾ ਜਿਹੜੇ ਬੰਦੇ ਦੇ ਕਹਿਣ ਤੇ ਵੋਟਾਂ ਪਾਈਆਂ ਸੀ ਉਹਨੂੰ ਕਿਹਾ ਨੀ ਵੀ ਬਈ ਕੰਮ ਕਰ ਸਾਡਾ?
ਉਹ ਹੁਣ ਕਰੀਏ ਕੀ, ਉਹਦਾ ਉਹ ਟੱਪ ਗਿਆ ਅਗਲੇ ਪਾਸੇ, ਟੱਪ ਗਿਆ, ਉਹ ਨਿਕਲ ਗਿਆ ਬਾਹਰਲੇ ਦੇਸ਼ ਨੂੰ ਉਹਦਾ।
ਹੂੰ ਕਿੱਧਰ ਟੱਪ ਗਿਆ? ਅੱਛਾ, ਬਾਹਰਲੇ ਦੇਸ਼ ਉੱਡ ਗਿਆ।
ਆ- ਆਹੋ, ਉਹਦਾ ਪੂਰਾ ਹੋ ਗਿਆ, ਉਹਦਾ ਬਾਈ ਜੀ ਪੂਰਾ ਹੋ ਗਿਆ, ਤਾਂ ਹੀ ਉੱਡ ਗਿਆ ਬਾਹਰਲੇ ਦੇਸ਼ ਨੂੰ।
ਹੈਂ? ਅੱਛਾ।
ਤੇ ਉਹ ਜਿਹੜੇ ਦੂਜੇ ਸੀਗੇ ਉਹ ਮਾਰਦੇ ਕੱਚਿਆਂ ਕਿਉਂ।
ਬਾਪੂ, ਜਵਾਨੀ ਪੈ ਫਿਰ ਕਿਵੇਂ ਟੈਕਰਾ ਸੀ ਪੂਰਾ ਦਬਦਬਾ ਸੀਗਾ ਕਿ?
ਜਵਾਨੀ ਆਪਣੀ ਦੀ ਜਿੰਨਾ ਚਿਰ ਜਵਾਨੀ ਰਹੀ ਨਾ ਤੇ ਕਿਸੇ ਤੋਂ ਕੁੱਟ ਨਹੀਂ ਖਾਧੀ ਸੀ ਆਪਾਂ, ਜੋ ਜਿਹੜਾ ਕਹਿੰਦਾ ਗਾਉਂਦਾ ਬੰਦਾ ਹੈ।
ਹੂੰ ਅੱਛਾ, ਮਤਲਬ ਵੈਲੀ ਸੀ ਪੂਰਾ ਹੈ।
ਵੈਲੀ ਕਦੇ ਨੇ ਆਪਣੇ ਲੱਫੜ ਨਹੀਂ ਮਾਰਿਆ ਹੈਗਾ।
ਅੱਛਾ।
ਹੁਣ ਬੁੱਢੇ ਬਾਰੇ ਕਿਹੜਾ ਮਰਜ਼ੀ ਪੰਗਾ ਡਾ ਦੇ, ਹਜੇ ਨਹੀਂ ਪੱਲਾ ਲੱਗਣ ਦਿੰਦਾ ਮੈਂ, ਹਜੇ ਨਹੀਂ ਪੱਲਾ ਹਾਂ ਲੱਗਣ ਦਿੰਦਾ ਮੈਂ, ਦਬਦਾ ਕਦੇ ਨਹੀਂ ਗਿਆ।
ਅੱਛਾ। ਅੱਛਾ, ਹਜੇ ਵੀ ਨਹੀਂ ਦਬਦਾ? ਮਤਲਬ ਦਬਦਾ ਕਿੱਥੇ, ਕਿਤੇ ਨਹੀਂ ਦਬਦਾ। ਠੀਕ ਆ।
ਬਸ ਇੱਕ ਵਾਰ ਮੈਂ ਦਬਿਆ, ਉਹ ਮੁੰਡਾ ਮਰਨੇ ਕਰਕੇ ਨਾ, ਉਦੋਂ ਦਾ ਮੈਂ ਥੋੜ੍ਹਾ ਜਿਹਾ ਫਿੱਕਾ ਪੈ ਗਿਆ, ਉਦੋਂ ਦਾ ਦਿਲ ਪੱਲਾ ਪੈ ਗਿਆ।
ਅੱਛਾ।
ਮੈਂ ਪਰਵਾਹ ਨਹੀਂ ਮੰਨਦਾ, ਪਤਾ ਪੰਦਰਾਂ ਖੜੇ ਬੰਦੇ
ਫੱਟੇ ਚੱਕ ਦਿੰਦਾ ਜੀ।
ਹਾਂ, ਐਵੇਂ ਲੋਕੇ ਕਹਦੇ ਪਿੱਛੇ ਵੀ ਲੁਕ ਜਗੇ ਵੀ ਆਹ ਗੱਲ, ਆਹ ਗੱਲ, ਆਹ ਗੱਲ, ਉਹ ਜਗ੍ਹਾ ਛੋਰ ਹੈ।
ਹੂੰ ਹੂੰ।
ਉਹ ਹੀ ਮੇਰੇ ਛੋਰ ਆ ਸਾਡੇ।
ਅਥਰਾ ਹੀ ਆ ਕੰਮ ਪੂਰਾ।
ਹਾਂ, ਇਹ ਨਹੀਂ ਕਿ ਐਵੇਂ ਮਾੜੀ ਜਿਹੀ ਗੱਲ ਪਿੱਛੇ ਪੂਜੂ ਪੂਜੂ ਨਹੀਂ ਹੋਣੀ ਵੀ ਕਿੱਕੇ ਦੇ ਨਿਬੜੋ ਕੰਮ ਦਾ।
ਅੱਛਾ।
ਹਾਂ, ਯਾਰ ਇਹ ਤਾਂ ਥਾਣੇਦਾਰ ਨੇ ਗੱਲ ਕਰਨ ਦੇ, ਇੱਧਰ ਹੀ ਉੱਠ ਗਏ ਤੇ ਉਹ ਥਾਣੇਦਾਰ ਐਂ ਬੈਠੇ।
ਜਾਂ ਆਰ ਵਾਲੀ ਤੇ ਜਾਂ ਪਾਰ ਵਾਲੀ। ਹੂੰ।
ਉਹ ਕਹਿੰਦੇ ਵੀ ਲੀੜੇ ਨਹੀਂ ਬਣਾਉਂਦੇ, ਤੇ ਮੈਂ ਕੀ ਗੱਲ ਵੀ ਲੀੜੇ ਕਿਉਂ ਨਹੀਂ ਬਣਾਉਂਦੇ, ਤੇ ਕੀ ਗੱਲ ਕੀ ਹੈ?
ਹੂੰ।
ਤੇ ਮੈਂ ਲੀੜੇ ਫੜਾ, ਮੈਂ ਲੈ ਬਈ ਲੀੜੇ, ਤੇ ਉਹਨੇ ਲੱਤਾਂ 'ਚ ਪੂਛਾਂ ਡਾਲ ਲਈਆਂ ਚੱਡਿਆਂ 'ਚ।
ਹੂੰ। ਅੱਛਾ।
ਗੱਲ ਹੀ ਨਾ ਉਹਦੇ ਤਿੰਨ ਬੈਠੇ। ਮੈਂ ਕਿਹਾ ਤੁਸੀਂ ਗੱਲ ਕਰੋ ਸਿੱਧੇ ਹੋ ਕੇ।
ਹੂੰ।
ਗੱਲ ਕਰੋ ਤੇ ਉਦਾਂ ਹੀ ਲੀੜੇ ਫੜੇ, ਅੱਜ ਕੀ ਤੁਹਾਨੂੰ ਹੋ ਗਿਆ?
ਹੂੰ।
ਸਾਹ ਨਹੀਂ ਕੱਢਿਆ ਉਹਨਾਂ ਨੇ।
ਸਰਪੰਚੀ ਸਰਪੰਚ ਨਹੀਂ ਪੰਗਾ ਲਿਆ ਕਦੇ?
ਸਰਪੰਚ ਨਹੀਂ ਪੰਗਾ ਲਿਆ ਗਾ। ਅਸੀਂ ਇਹਨੂੰ ਕਹਿੰਦੇ, ਇਹਨੂੰ ਕਹਿੰਦੇ ਦੇ ਬੰਦਿਆਂ ਨੂੰ ਕਹੇ ਥੋੜ੍ਹੇ ਜੋ ਕਿਹੜਾ ਮਰਜ਼ੀ ਹੱਥੀਂ ਵੋਟਾਂ ਦੇਵਾਂਗੇ।
ਹੂੰ। ਅੱਛਾ।
ਭਲਾ ਸਾਰਾ ਪਿੰਡ ਇੱਕ ਪਾਸੇ ਤੁਰਿਆ ਫਿਰੇ।
ਨਹੀਂ ਬਾਪੂ, ਜਿਹੜੀ ਸਾਰੀ ਓਵਰਆਲ ਪਾਰਟੀਆਂ, ਜਿਹੜੀਆਂ ਵੋਟਾਂ ਵਾਲੀਆਂ ਪਾਰਟੀਆਂ, ਕੀ ਸੋਚਦੇ ਆ ਉਹਨਾਂ ਸਾਰੀਆਂ ਬਾਰੇ?
ਹਾਂ। ਹਾਂ, ਅਸੀਂ ਇਹ ਸੋਚਦੇ ਹਾਂ ਵੀ ਕੋਈ ਕੰਮ ਚੰਗਾ ਕਰਨ ਪਿੰਡ ਦਾ, ਪਿੰਡ ਦਾ ਕੰਮ ਚੰਗਾ ਵੇ, ਸੋਹਣਾ ਲੱਗੇ ਕਰੇ।
ਹੂੰ। ਅੱਛਾ।
ਵੀ ਜੇ ਕਿਤੇ ਬਣਾਇਆ, ਚਲੋ ਪੱਤਰਕਾਰ ਨੇ ਬਣਾਇਆ ਸੀ ਤੇ ਇੱਥੇ ਸਾਡੇ ਸੀ ਹੱਥ ਇਹ ਵੀ ਬੇਵੇ ਜੀ ਸੀ।
ਹੂੰ। ਅੱਛਾ।
ਫਿਰ ਉਹ ਵੇਲਾ ਬਣਾਇਆ ਪਿਆ ਤੇ ਬੱਲੇ ਬੱਲੇ ਕਰਾ ਗਿਆ, ਸ਼ੈੱਡ ਪਾ ਗਿਆ ਬੰਦਿਆਂ ਦੇ ਬਹਿਣ ਕੋਲੋਂ, ਕੁੜੀਆਂ ਬੁੜੀਆਂ ਦੇ ਬਹਿਣ ਨੂੰ।
ਅੱਛਾ। ਹੂੰ। ਹੂੰ। ਅੱਛਾ, ਪਾਰਕ ਪੂਰਕ ਬਣੀ ਆ ਪਿੰਡ 'ਚ?
ਵਧੀਆ ਬਣਾਇਆ ਪਾਰਕ ਵੀ ਉਹ ਮੁੰਡੇ ਬਣਾ ਗਿਆ।
ਹੂੰ।
ਹੁਣ ਭਲਾ ਕੁਛ ਹੋਏ ਸਾਡੇ ਪਿੰਡ ਨਾ, ਤੈਨੂੰ ਜਵਾਨੀ ਦਾਦਾ ਤੇ ਜਿਹੜੇ ਵੱਡੇ ਸਰਪੰਚ ਸੀ, ਜਿਹੜੇ ਗੁੰਡੀ ਸੀ, ਇੱਥੋਂ ਤੱਕ ਸਲਾਨ ਟੰਗੀਆਂ ਹੁੰਦੀਆਂ ਸੀ ਤੇ ਵੇਚਦੀ ਜਾਂਦੇ ਹੁੰਦੇ ਸੀ, ਵੇਚਦੀ ਬੁੜੀਆਂ ਪਾਣੀ ਵੇਚਦੀ ਲੰਘ ਕੇ।
ਹੂੰ। ਹੂੰ। ਅੱਛਾ। ਜਦੋਂ ਮੀਂਹ ਪੈਂਦਾ ਸੀ?
ਹਾਂ, ਇਹ ਮੁੰਡੇ ਨੇ ਵੀ ਵੀ ਉਦੋਂ ਬਣਾਇਆ, ਗਲੀਆਂ ਪੱਕੀਆਂ ਕਰਤੀਆਂ।
ਅੱਛਾ। ਹੂੰ।
ਹੁਣ ਉਹ ਭਲਾ ਮਾੜਾ ਕਹੀ ਜਾਣ ਤੇ ਭਲਾ ਪਿੰਡ ਦੇ ਚੰਗਾ ਕਰੀ ਜਾਣ।
ਹੂੰ। ਹੂੰ।
ਉਹਨੇ ਜਾ ਕਰ ਤੋੜਿਆ, ਸਾਡੇ ਪਿੰਡ ਦੇ ਕਰ ਨੇ ਟੁੱਟਿਆ ਜੀ।
ਅੱਛਾ।
ਹਾਂ,
ਨਹੀਂ, ਭਗਵੰਤ ਮਾਨ ਕਹਿੰਦਾ ਸੀ ਵੀ ਸੱਥਾਂ 'ਚੋਂ ਸਰਕਾਰ ਚੱਲਿਆ ਕਰੂ, ਸਾਡੇ ਐਮਐਲਏ ਤਾਂ ਸੱਥਾਂ 'ਚ ਬਹਿ ਕੇ ਦੁੱਖ ਸੁਣਿਆ ਕਰਨਗੇ। ਆਇਆ ਕਦੇ ਕੋਈ ਦੁੱਖ ਸੁਣਨ?
ਕੋਈ ਦੁੱਖ ਕੀ ਨੇ ਸੁਣਿਆ ਭਰਾਵਾ, ਕੋਈ ਦੁੱਖ ਨਹੀਂ ਸੁਣਦਾ, ਨਿਕਲ ਜਾਂਦੇ ਬਹਿ ਬਹਿ।
ਅੱਛਾ।
ਕਿਹੜਾ ਕਹਿੰਦੇ ਤੁਹਾਨੂੰ ਭਾਈ ਆਹ ਦੇਵਾਂਗੇ ਤੇ ਤੁਹਾਨੂੰ ਫਲਾਨੀ ਗੱਲ ਦੇਵਾਂਗੇ, ਭਰਾਵਾ ਕੋਈ ਪੁੱਛਦਾ ਨੀ ਗਾ।
ਹੂੰ। ਅੱਛਾ।
ਹੈਂ, ਕੋਈ ਨਹੀਂ ਪੁੱਛਦਾ, ਬੂਟਾ ਪਵਾ ਕੇ ਨਿਕਲ ਜਾਂਦੇ।
ਹੂੰ।
ਕਿਸੇ ਨੇ ਵੇਖਿਆ ਨੀ ਵੀ ਤੇਰੇ ਦਾਣੇ ਹੈਗੇ ਸਿਰ, ਤੇਰੇ ਕਣਕ ਹੈਗੀ, ਭੁੱਖਾ ਮਰਦਾ ਕਿ ਤੇਰੇ ਜਵਾਕ ਬੈਠੇ ਆ, ਇਹਨਾਂ ਨੂੰ ਕੋਈ ਗੱਲ।
ਅੱਛਾ। ਹੂੰ। ਹੂੰ। ਅੱਛਾ।
ਇਹਦਾ ਲੈ ਕੇ ਤੇ ਇਹਦਾ ਬਈ ਬਣ ਬਣ ਜਾਂਦੇ ਮੁੜ ਕੇ ਵੱਡੇ ਜੱਜ ਤੇ ਵੋਟਾਂ ਸਾਡੀਆਂ ਜੁ- ਸਾਡੇ ਸਿਰ ਤੇ ਸਾਡੀਆਂ ਹੀ ਜੁੱਤੀਆਂ।
ਅੱਛਾ। ਹੂੰ। ਨਹੀਂ ਫਿਰ ਕਦੇ ਐਂ ਨਹੀਂ ਲੱਗਿਆ ਵੀ ਯਾਰ ਅੱਜ ਐਤਕੀ ਨਹੀਂ ਵੋਟ ਪਾਉਣੀ ਗੀ?
ਅੱਕੇ ਕੀ ਕਿ ਕਿ ਇਹਨੂੰ ਪਾਉਣੀ ਗਾਂਹ ਤੇ ਨਹੀਂ ਨੇੜੇ ਲੱਗਣਾ, ਇਹ ਕੀ ਆ ਲੈਂਦੇ ਉਦੋਂ ਕਰਾਂਗੇ।
ਹੂੰ।
ਵੀ ਉਦੋਂ ਤੁਸੀਂ ਮਰੇ ਸੀ, ਉਦੋਂ ਕਿੱਥੇ ਗਏ ਸੀ?
ਹੂੰ।
ਸਿਆਲ 'ਚ ਕਿਸੇ ਨੇ ਫੇਰੇ ਨਹੀਂ ਦਿੱਤੇ ਗੇ।
ਹੂੰ। ਅੱਛਾ।
ਵੀ ਉਦੋਂ ਨਹੀਂ ਫੇਰੇ ਦਿੱਤੇ ਤੇ ਹੁਣ ਦਿੰਨੇ ਆ। ਹੁਣ ਵੇਖੀ ਤੁਹਾਡੇ ਕੋਲ ਮਣ ਕਣਕ ਹੈਗੀ ਤੇਰੇ ਕੋਲ ਕੋਈ?
ਹੂੰ। ਹੂੰ।
ਉਹ ਜਿਹੜੀ ਸਾਡੀ ਕਣਕ ਆਉਂਦੀ ਸੀ ਉਹ ਵੀ ਬੰਦ ਹੈ, ਤੇ ਜਿਹੜੀ ਖੰਡ ਸੀ ਪੂਰਾ ਉਹ ਵੀ ਬੰਦ ਕੀਤੀ ਵੀ ਭੈਣ ਨੇ ਇਹ ਗਰੀਬ ਚਾਹ ਨਾ ਕਰ ਦੇਣ। ਤੇ ਜਵਾਕ ਦਾ ਬਾਬਾ ਕਰਦੇ ਫਿਰਦੇ ਐ, ਬੇਬੇ ਚਾਹ।
ਅੱਛਾ। ਹੂੰ।
ਹੁਣ ਬੇਬੇ ਗੋਹਾਂ ਘਰੋਂ ਸੁੱਟ ਕੇ ਦੋਹਾਂ ਘਰਾਂ ਦੇ ਫੇਰ ਚਾਹ ਲਿਆਊਗੀ ਜਾ ਕੇ।
ਅੱਛਾ ਅੱਛਾ, ਮਤਲਬ ਮੁੱਲ ਲੈਂਦੇ ਆ ਫਿਰ, ਸਰਕਾਰੀ ਕੁਛ ਨਹੀਂ ਮਿਲਦਾ?
ਮੁੱਲ ਹੀ ਲੈਂਦੇ ਆ ਵੀ ਸਾਰਾ ਕੁਝ ਮਿਲਦਾ, ਕੁਝ ਨਹੀਂ ਮਿਲਦਾ ਕਿ ਐਵੇਂ ਬਈ ਬਸ ਆਹੀ ਹੈ।
ਅੱਛਾ।
ਹਾਂ,
ਨਹੀਂ ਬਾਪੂ, ਉਹ ਸੱਚ ਭਗਵੰਤ ਮਾਨ ਕਹਿੰਦਾ ਸੀ ਪੈਨਸ਼ਨ ਪੱਚੀ ਸੌ ਕਰ ਦੂੰਗਾ।
ਕਦੇ ਉਹਨੇ ਦੇ ਫੇਰੇ ਦਿੱਤੇ ਗਏ, ਪੈਨਸ਼ਨ ਕਰੂੰਗਾ ਮੈਂ।
ਅੱਛਾ।
ਕੋਈ ਬੇਸ਼ੱਕ ਸੁਣੀ ਜਾਏ, ਮੈਂ ਤਾਂ ਸੱਚੀ ਗੱਲ ਕਹਿਣੀ ਹੈ, ਬੇਸ਼ੱਕ ਵੱਢਿਆ ਜਾਵਾਂ।
ਹੂੰ।
ਉਹ ਕਿਸੇ ਨੇ ਕਿਹਾ, ਉਹ ਕਹਿੰਦੇ ਮਰਿਆ ਤੇ ਉਹਨਾਂ ਹੁਣ ਮਰੇ ਨੂੰ ਕੀ ਮਰਿਆ, ਮੈਂ ਤਾਂ ਮਰਿਆ।
ਅੱਛਾ। ਹੂੰ। ਨਹੀਂ, ਉਹ ਸੱਚ ਰਾਸ਼ਨ ਰੂਸ਼ਨ ਟਾਈਮ ਨਾਲ ਮਿਲ ਜਾਂਦਾ?
ਕੋਈ ਰਾਸ਼ਨ ਨਹੀਂ ਅਜੇ ਤਾਂ ਆਇਆ ਗਾ।
ਹਾਂ।
ਰਾਸ਼ਨ ਤੈਨੂੰ ਮੈਂ ਦੱਸਦਾ ਬਾਈ, ਸਾਡੇ ਵਿੱਚ ਜਿਹੜੇ ਚਮਚੇ ਲਿਆਉਂਦੇ ਰਾਸ਼ਨ, ਇਹਨੂੰ ਕਹਿੰਦੇ ਤੇ ਫੇਰ ਵੰਡਦੇ ਨਹੀਂ, ਵੰਡਦੇ ਉਹ ਵੰਡਦੇ ਨਹੀਂ ਗੇ।
ਹਾਂ। ਅੱਛਾ ਅੱਛਾ, ਵੰਡਦੇ ਨਹੀਂ ਲਿਆ ਕੇ ਪਿੰਡ?
ਵੰਡਦੇ ਨਹੀਂ।
ਹੂੰ।
ਇਹਦਾ ਜਿਹੜੀ ਮਣ ਕਣਕ ਵੱਧ ਵੀ ਕਿਤੇ ਦੇ ਦੇਣ, ਅੱਵਲ ਤਾਂ ਦਿੰਦੇ ਨਹੀਂ, ਉਹ ਅੰਦਰ ਹੀ ਰੱਖ ਲੈਣਗੇ।
ਹੂੰ। ਅੱਛਾ।
ਉਹ ਵੱਧ ਵੀ ਰੱਖ ਲੈਂਦੇ ਕਣਕਾਂ।
ਹੂੰ।
ਤੇ ਜੇ ਹੁਣ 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 ਪਤਾ ਗਰੀਬ ਭੁੱਖੇ ਭੁੱਖੇ ਆ, ਤੇ ਹੁਣ ਹੁਣ ਨਹੀਂ ਲਿਆਉਂਦੇ ਕਣਕ ਵੀ, ਹੁਣ ਨਹੀਂ ਕਣਕ ਲਿਆਉਂਦੇ ਗੇ।
ਹੂੰ। ਹੂੰ। ਹੂੰ।
ਅਸੀਂ ਸਾਡਾ ਮਸੀਰ ਲੱਗਾ ਸੀ ਇਹਦੇ ਅਹ, ਇਹਨਾਂ ਨੂੰ ਅਸੀਂ ਗਏ ਸੀਗੇ, ਇੱਕ ਜੱਟ ਸੀ ਤੇ ਉਹਨੇ ਨਾ ਗਲੀ ਵਿੱਚ ਲੰਘਣ ਲੱਗਾ, ਉਹਦਾ ਐਂ ਕਰਦਾ ਜਾਂ ਉਹਨੇ ਲੱਤ ਵਰਤੀ ਮੋਟੇ ਪੱਟੋਂ, ਉਹਦੇ ਬਣਾ ਦਿਆਂਗੇ, ਉਹ ਨਾ ਮੈਨੂੰ ਬੰਨ੍ਹੇ ਨੂੰ ਕੀ ਬੰਨ੍ਹ ਦੋਗੇ?
ਹੂੰ। ਅੱਛਾ। ਹੂੰ। ਹੂੰ।
ਤੇ ਉਹ ਫਿਰਦਾ, ਉਹ ਪਿੰਡ ਦਾ ਨਾਂ ਕਰੀ ਕੀ ਹੈਗਾ, ਇੱਧਰ ਰੂੜਾਂ ਦੇ ਨਾਲ ਆ ਪਿੰਡ,
ਅੱਛਾ ਅੱਛਾ, ਚੱਲ ਕੋਈ ਨੀ, ਫੇਰ।
ਉਹ ਉੱਥੇ ਆਓ ਤੇ ਵਧੀਆ ਮੌਜ ਦਾ ਮੁੰਡਾ ਤੇਰੇ ਗਾਏਗਾ।
ਹੂੰ। ਠੀਕ ਆ।
ਬਸ।
ਨਹੀਂ ਬਾਪੂ, ਉਹ ਦੂਜਾ ਆਪਣਾ ਲਾਸਟ ਗੱਲ ਤੇਰੇ ਨਾਲ ਇੱਕ ਲਾਸਟ ਹੀ ਆ। ਹੁਣ ਦਾ ਸਮਾਂ ਵਧੀਆ ਲੱਗਦਾ ਕਿ ਪਹਿਲਾਂ ਵਾਲਾ ਵਧੀਆ ਲੱਗਦਾ ਸੀ?
ਪਹਿਲਾਂ ਮਤਲਬ ਵੀ ਸਭ ਕੁਛ ਆਉਂਦਾ ਸੀਗਾ, ਉਦੋਂ ਮਹਿੰਗਾਈ ਵੀ ਸਸਤੀ ਸੀ, ਉਦੋਂ ਦੁਨੀਆ ਟਾਈਮ ਪਾਸ ਕਰਦੀ ਸੀ।
ਹੂੰ। ਹੂੰ। ਅੱਛਾ।
ਹੁਣ ਜਿਹੜੇ ਤਕੜੇ ਆ, ਚਾਹੇ ਆਪਣੇ ਗਰੀਬ ਆ, ਇਹਨਾਂ ਨੇ ਕਿਸ਼ਤਾਂ ਦੇ ਪੈਸੇ ਲੈ ਲਏ ਆ।
ਹੂੰ। ਹੂੰ। ਹੂੰ।
ਜਿਹੜਾ ਤਾਂ ਬੰਦਾ ਸਿਆਣਾ ਉਹ ਤਾਂ ਨਹੀਂ ਕਿਸ਼ਤ ਲੈਂਦਾ, ਤੇ ਨਹੀਂ ਅਗਲੇ ਨਾ ਤਾਂ ਭਰੇ ਜਾਣ, ਤੇ ਹਾਰ ਕੇ ਵੀ ਜੇ ਕੋਈ ਸਾਈਕਲ ਲਿਆ ਸਾਈਕਲ ਵੇਚ ਦੇਣਾ, ਜਿਹੜੀ ਕੋਈ ਚੰਗੀ ਚੀਜ਼ ਲੈਣੀ ਉਹ ਚੱਕ ਦੇਣਾ, ਤੇ ਕਿਸ਼ਤਾਂ ਮੂੰਹ ਹੀ ਨਿਕਲੇ ਜਾਂਦੇ ਪੈਸੇ।
ਹੂੰ। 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 ਅੱਛਾ। ਅੱਛਾ, ਮਤਲਬ ਸਾਰਾ ਕੁਝ ਕਿਸ਼ਤਾਂ ਰਾਹੀਂ ਜਾਂਦਾ ਬਾਹਰ।
ਹਾਂ, ਅਸੀਂ ਮਿੱਤਰਾ ਰੁਪਈਆ ਕਢਾਇਆ ਸੀ ਪੱਚੀ ਹਜ਼ਾਰ।
ਹੂੰ।
ਅਸੀਂ ਉਹ ਮੁੰਡੇ ਨੂੰ ਕਿਹਾ ਵੀ ਆਪਾਂ ਪੈਸੇ ਕਢਾ ਲਈਏ, ਉਹਦਾ ਨਾ ਇਹ ਨਾ ਪੰਗਾ ਲਓ ਜੀ।
ਹੂੰ।
ਪੱਚੀ ਹਜ਼ਾਰ ਰੁਪਈਆ ਅਸੀਂ ਭਰਿਆ।
ਅੱਛਾ।
ਹਾਂ, ਉਹ ਤੋਂ ਬਾਅਦ ਇਹ ਕੁਛ ਨਹੀਂ ਕਢਾਇਆ ਹੈਗਾ।
ਨਹੀਂ ਬਾਪੂ, ਪਹਿਲਾਂ ਮਿਹਨਤ ਵੱਧ ਕਰਦੇ ਸੀ ਕਿ ਹੁਣ ਦੇ ਟਾਈਮ 'ਚ ਬਾਹਲੀ ਮਿਹਨਤ ਕਰਨੀ ਪੈਂਦੀ ਹੈ?
ਉਦੋਂ ਮਿਹਨਤ ਕਰਦੇ ਉਹ ਦੁਨੀਆ ਸੌਖੀ ਸੀਗੀ, ਉਦੋਂ ਸੌਖੀ ਸੀਗੀ।
ਹੂੰ। ਅੱਛਾ।
ਹਾਂ, ਹੁਣ ਹੁਣ ਤਾਂ ਔਖੇ ਆ, ਭਲਾ ਕੋਈ ਵੀ ਹੈ।
ਨਹੀਂ ਹੁਣ ਤਾਂ ਫਿਰ। ਹੂੰ। ਅੱਛਾ।
ਹਾਂ, ਹੁਣ ਜੇ ਕੋਈ ਬੰਦਾ ਹੈਗਾ ਮਿਹਨਤ ਕਰਦਾ, ਉਹਨੂੰ ਕਹਿੰਦੇ ਆ ਨਾ ਵੀ ਇਹ ਜੇ ਮਿਹਨਤ ਕਰਦਾ, ਇਹ ਵਿਹਲਾ ਰਹਿੰਦਾ, ਕੋਈ ਦਿਹਾੜੀ ਛੱਡਦਾ, ਉਹ ਆਪਦਾ ਕੰਮ ਛੱਡਦਾ, ਕੰਮ ਛੱਡ ਕੇ ਕਿਤੇ ਜਾਂਦਾ, ਫਿਰ ਉਹਨਾਂ ਕੋਲ ਫਲਾਣੇ ਕੋਲ ਕਾਰ ਹੈ, ਉਹਨੇ ਆਪਦਾ ਕੰਮ ਕੰਮ ਛੱਡ ਕੇ ਅਤੇ ਕਾਰਾਂ ਬਣਾਈਆਂ,
ਠੀਕ ਆ। ਹੂੰ। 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 ਹੂੰ।
ਅਤੇ ਕੰਮ ਨੂੰ ਬਈ ਜੀਅ ਨਹੀਂ ਕਰਦਾ ਅਤੇ ਪ੍ਰਾਹੁਣੇ ਬਣੇ ਫਿਰਦੇ ਆ ਹੁਣ ਵਾਲੇ ਮੁੰਡੇ ਆ ਜਿਹੜੇ, ਅਤੇ ਜਿਹੜੇ ਕੰਮ 'ਤੇ ਲੱਗੇ ਉਹ ਵੀ ਕੋਲ ਨਾ ਕੋਲ ਲੈ ਡਿੱਗਣਗੇ।
ਅੱਛਾ। ਹੂੰ। ਪੂਰੀ ਜਲ ਜੁਲ ਲਾ ਕੇ ਰੱਖਦੇ ਆ ਹੁਣ ਵਾਲੇ ਤਾਂ।
ਹਾਂ, ਹੁਣ ਤਾਂ ਤੈਨੂੰ ਪਤਾ ਜਿੱਦ ਕੀ ਹੈ, ਬੋਦੀਆਂ ਵਾਹੀਆਂ ਤੇ ਕਹਿੰਦੇ ਮਿੱਟੀ ਨਾ ਪੈ ਜੇ।
ਹਨਾ। ਹੂੰ। ਅੱਛਾ।
ਸਾਡਾ ਇੱਕ ਮੁੰਡਾ ਗਿਆ ਸੀ ਦੁਬਈ 'ਚ ਬਾਹਰ, ਤੈਨੂੰ ਮੈਂ ਸਾਡੇ ਮੁੰਡੇ ਦੱਸਦਾ ਗੱਲ।
ਹੂੰ।
ਇਹ ਦੁਬਈ 'ਚ ਮੁੰਡਾ ਸਾਡਾ ਗਿਆ ਸੀ ਤੇ ਭੁੱਖਾ ਤੇ ਆਏ ਰਹਿੰਦੇ ਸੀ।
ਅੱਛਾ।
ਸੱਤਰ ਰੁਪਈਏ ਦਿਹਾੜੀ, ਇਹਦੇ ਕੋਲ ਸੱਤਰ ਰੁਪਈਏ ਰਹਿ ਗਏ।
ਹੂੰ।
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 ਤੇ ਰਾਤ ਨੂੰ ਹੋਵੇ ਮੇਰੇ ਕੋਲ ਸੱਤਰ ਰੁਪਈਏ ਰਹਿ ਗਏ।
ਹੂੰ।
ਉਹ ਮੁੰਡਾ ਸੀ, ਸਾਡੇ ਪਿੰਡ ਦੇ ਦੋ ਮੁੰਡੇ ਗਏ ਸੀਗੇ, ਇੱਕ ਤਾਂ ਭਾਂਜਾ ਸੀ ਤੇ ਇੱਕ ਮੁੰਡਾ ਸੀ, ਉਹਨਾਂ ਨੂੰ ਦੋ ਸੌ ਰੁਪਈਆ ਦਿੱਤਾ।
ਹੂੰ। ਅੱਛਾ।
ਉਹ ਦੋ ਸੌ ਦਾ ਹੀ ਚਾਰ ਹਜ਼ਾਰ ਦਿੱਤਾ ਦੇ ਕੇ ਆਇਆ ਮੈਂ ਘਰੇ।
ਅੱਛਾ, ਨਹੀਂ ਜਿਹੜੀ ਜਨਤਾ ਹੁਣ ਜਿਹੜੇ ਨੌਜਵਾਨ ਲਗਾਤਾਰ ਬਾਹਰ ਨੂੰ ਭੱਜ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਹਾਂ, ਅਸੀਂ ਕਹਿੰਦੇ ਵੀ ਉੱਥੇ ਮੌਜ ਕਰਦੇ, ਆਪਦੀ ਕਮਾਈ ਕਰਦੇ, ਭੁੱਖੇ ਤੇ ਰਹਿ ਕੇ।
ਹੂੰ।
ਤੇ ਇੱਥੇ ਨਸ਼ਿਆਂ ਤੇ ਲੱਗੀ, ਉੱਥੇ ਨਸ਼ਿਆਂ ਦੇ ਬਚੇ ਬੰਦੇ।
ਅੱਛਾ, ਪਿੰਡ 'ਚ ਨਸ਼ਾ ਨੁਸ਼ਾ ਕਿੰਨਾ ਕੁ?
ਨਸ਼ਾ ਤੈਨੂੰ ਪਤਾ ਹੀ ਆ, ਜਿਹੜੇ ਖਾਂਦੇ ਪੀਂਦੇ ਆ ਕਿਹੜਾ ਕੋਈ ਦੱਸਦਾ।
ਹੂੰ। ਅੱਛਾ।
ਫਿਰ ਸਾਡੇ ਪਿੰਡ ਚੱਲਦੀ ਚੁਗਲੀ, ਜੇ ਕੋਈ ਸੱਚੀ ਗੱਲ ਕਰਦਾ ਉਹਨੂੰ ਕਹਿਣਗੇ ਚੁਗਲੀ ਕਰਦਾ।
ਹੂੰ। ਅੱਛਾ।
ਚੁਗਲੀ ਕਰਦਾ ਵੀ ਆਪਦੇ ਬੱਚੇ ਨੂੰ ਬਚਾਓ।
ਠੀਕ ਹੈ।
ਹੂੰ।
ਹੂੰ ਹੂੰ।
ਅੱਧੇ ਦਾ ਨਸ਼ਾ ਨੇ ਫੂਕਤੇ ਆ।
ਹੂੰ। ਸਰਕਾਰ ਕਹਿੰਦੀ ਸੀ ਨਸ਼ਾ ਬੰਦ ਕਰ ਦਿਆਂਗੇ ਥੋੜੇ ਟਾਈਮ 'ਚ।
ਕੋਈ ਫੇਰੇ ਕੋਈ ਕਿਤੇ ਨਹੀਂ ਦਿੱਤੇ ਗਏ ਵੀ ਬੰਦ ਕਰਾਂਗੇ, ਵਧਾ ਦਾ ਸ਼ੱਕ ਦੇਣ।
ਅੱਛਾ, ਵੱਧ ਗਿਆ ਨਸ਼ਾ?
ਤੇ ਵਧਿਆ ਹੀ ਆ।
ਹੂੰ।
ਜਿਹੜੇ ਮਰੀ ਜਾਂਦੇ ਚਿੱਟਾ ਤੇ ਫਿਰ ਇਹਦੇ ਉੱਤੇ ਫੀਮ ਚਲਾਓ, ਫੀਮ ਬੰਦੇ ਕੰਮ ਕਰਨਗੇ, ਇਹਦੇ ਨਾਲ ਤਾਂ ਡਿੱਗੇ ਪਏ ਹੋਣਗੇ।
ਹਾਂ। ਅੱਛਾ। ਹੂੰ। ਨਹੀਂ, ਜਦ ਪਹਿਲਾਂ ਵਾਲੇ ਸਮੇਂ 'ਚ ਖਾ ਲੈਂਦੇ ਸੀ ਮਾੜੀ ਮੋਟੀ।
ਬੰਦੇ ਫੀਮ ਖਾਂਦੇ ਸੀਗੇ ਤੇ ਕੰਮ ਵੀ ਕਰਦੇ ਸੀ।
ਹੂੰ। ਅੱਛਾ।
ਹੈਂ।
ਤੇ ਹੁਣ ਵਾਲੇ?
ਤੇ ਹੁਣ ਵਾਲੇ ਚਿੱਟਾ ਖਾ ਕੇ ਭੈਣ ਦੇ ਵਿੱਚ ਤਾਂ ਬੁੜੀਆਂ ਨੂੰ ਕੁੱਟਣਗੇ ਤੇ ਚਾਹੇ ਬੁੜੀਆਂ ਦੇ ਰਿੰਗ ਲਾ ਲੈਣਗੇ।
ਹੂੰ। ਅੱਛਾ, ਮਤਲਬ ਮਾਹੌਲ ਖਰਾਬ ਆ ਨਾ।
ਤੇ ਜਾਂ ਖਰਾਬ, ਅੱਗੇ ਨਹੀਂ ਕੰਮ ਚੱਲਦਾ ਸੀਗਾ।
ਅੱਛਾ।
ਹਾਂ।
ਅੱਗੇ ਫਿਰ ਕਿਵੇਂ ਚੱਲਦਾ ਸੀ ਕੰਮ?
ਅੱਗੇ ਚੱਲਦੇ ਜੇ ਕਿਸੇ ਨੂੰ ਆਪਾਂ ਕਿਸੇ ਨੂੰ ਮਾਰ ਦੇਣਾ, ਉਵੇਂ ਬੰਦੇ ਨੂੰ ਮਾਰ ਬੰਦਾ ਮਾਰਦੇ ਸੀ, ਐਂ ਨੀ ਲੁੱਟਾ ਖੋਹੀ ਚੱਲਦੀ ਸੀ।
ਹੂੰ। ਅੱਛਾ।
ਆਹ ਮਗਰੋਂ ਚੱਲੀ ਹੈ।
ਮਲੋਟਾ ਕੋਈ ਕਿੰਨੇ ਕੁ ਟਾਈਮ ਤੋਂ ਚੱਲੀ ਆ?
ਇਹ ਚੱਲੀ ਨੂੰ ਮੈਨੂੰ ਪਤਾ ਹੋਊਗਾ ਕਿ ਪੰਦਰਾਂ ਪੰਦਰਾਂ ਸੋਲਾਂ ਸਾਲ ਹੋ ਗਏ ਉਹਨੇ ਗੱਲ ਨੂੰ, ਹਨਾ। ਇੱਥੇ ਦੇ ਕਿਰਪਾ ਦੀ ਬਣੀ ਉਹ ਗੱਲ, ਹਨਾ, ਇੱਥੇ ਦੇ ਚੱਲਿਆ ਕੰਮ ਇਹ।
ਹੂੰ। ਠੀਕ ਆ।
ਪਹਿਲਾਂ ਮੂੰਹ ਚੰਗਾ ਸੀ।
ਬਾਪੂ, ਜ਼ਿੰਦਗੀ ਦੇ ਤਜਰਬੇ ਤੋਂ ਜਿਹੜੇ ਲੋਕ ਤੁਹਾਡੀ ਵੀਡੀਓ ਵੇਖ ਰਹੇ ਆ, ਆਪਦੀ ਜ਼ਿੰਦਗੀ ਦੇ ਤਜਰਬੇ 'ਚ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂ, ਅਸੀਂ ਵੀ ਚੰਗਾ ਹੀ ਕੀਤਾ, ਮਾੜਾ ਸੋਚਿਆ ਨਹੀਂ ਸੀ ਕਿਸੇ ਦਾ।
ਹੂੰ। ਅੱਛਾ।
ਹਾਂ, ਚੰਗਾ ਹੀ ਕਰਦਾ, ਮਿਹਨਤ ਕਰਕੇ ਕਮਾਈ ਕਰਕੇ ਕਰੋ, ਘਰ ਬਾਰ ਪਾਓ ਤੇ ਕੰਜ ਤੋਂ ਵੀ ਤੁਸੀਂ ਪੁੱਠਾ ਕੰਮ ਨਾ ਕਰੋ ਜੇ ਕੋਈ।
ਮਿਹਨਤ ਕਰਨੀ ਚਾਹੀਦੀ ਹੈ। ਹੂੰ। ਹੂੰ। ਅੱਛਾ।
ਬੱਚਿਆਂ ਦੀ ਸਿਹਤ 'ਤੇ ਅਸਰ ਪੈਂਦਾ ਹੈ।
ਹੂੰ।
ਸਾਡਾ ਇੱਕ ਜ਼ਿਮੀਂਦਾਰ ਸੀ, ਉਹ ਬੱਕਰੀ ਦੀ ਮੀਂਗਣ ਜਿੰਨੀ ਫੀਮ ਦਿੰਦਾ ਸੀ ਉਹ।
ਹੂੰ।
ਅਸੀਂ ਉਹਦੇ 'ਚੋਂ ਮਾੜੀ ਜਿਹੀ ਖਾਣੀ ਕਣਕ ਦੇ ਦਾਣੇ ਨੇ ਤੇ ਦੂਜੀ ਕੰਧਾਂ ਦੀਆਂ ਤੇੜਾਂ ਚੜਾ ਦੇਣੀ ਵੀ ਅਮਲੀ ਬੰਦੇ ਨੂੰ ਦੇਵਾਂਗੇ।
ਹੂੰ। ਹੂੰ।
ਅਸੀਂ ਕਿਹਾ ਜਵਾਕ ਪਾਲਾਂਗੇ ਆਪਦੇ ਕਿ ਫੀਮ 'ਤੇ ਲੱਗਾਂਗੇ।
ਹੂੰ। ਮਤਲਬ ਨਸ਼ਾ ਨਹੀਂ ਕਰਨਾ ਚਾਹੀਦਾ।
ਹਾਂ, ਨਸ਼ੇ ਤੋਂ ਬਚੋ।
ਠੀਕ ਹੈ।
ਹੈਂ, ਆਪਦੇ ਮਾਂ ਪਿਓ ਨੂੰ ਰੋਟੀ ਦਿਓ, ਇਹਨਾਂ ਦੇ ਜੰਮਿਆ ਜਾਇਆ।
ਹੂੰ। ਹੂੰ।
ਤੇ ਕਈ ਬਈ ਮਾਂ ਪਿਓ ਨੂੰ ਕੁੱਟਦੇ, ਧੂ ਧੂ ਸੁੱਟੀ ਜਾਂਦੇ ਆ।
ਹੂੰ। ਠੀਕ ਹੈ।
ਇੱਥੇ ਜੇ ਕੰਡਾ ਵੀ ਚੌਜੇ ਤੇ ਉਦੋਂ ਕਦੋਂ ਕਦੋਂ ਕਹਿੰਦੇ ਲੈ ਚੱਲੀਏ ਦਾ ਸ਼ਹਿਰ।
ਹੂੰ।
ਆਹ ਸਾਡੀਆਂ ਬੁੜੀਆਂ ਕਿਤੇ ਢਿੱਲੀਆਂ ਜਾਣ, ਮੋਟਰਸਾਈਕਲ ਘਰੇ ਆ, ਉਦੋਂ ਨਿੱਕੇ ਮੁੰਡੇ ਨੂੰ ਉਦੋਂ ਪਤਾ ਲੱਗਣਾ ਜਦੋਂ ਜਾ ਕੇ ਟੀਕਾ ਟੱਲਾ ਲਵਾ ਦੇਣਾ।
ਹੂੰ। ਠੀਕ ਹੈ।
ਤੇ ਜਿੰਨੇ ਜਿਹੜੇ ਚਿੱਟਾ ਖਾਂਦੇ ਆ, ਕੋਈ ਮਾਂ ਨੂੰ ਹੀ ਪੁੱਛਦੇ ਤੇ ਪਿਓ ਨੂੰ ਤਾਂ ਪੁੱਛਣਾ ਕਾਹਦਾ।
ਹੂੰ। ਠੀਕ। ਬੇਬੇ ਨਾਲ ਤਾਂ ਨਹੀਂ ਕਦੇ ਲੜਦੇ ਲੁੜਦੇ?
ਨਾ, ਕਦੇ ਕਦੇ ਦਾਰੂ ਪੀ ਕੇ ਬੁੜੀਆਂ ਨਹੀਂ ਲੱਫੜ ਨਹੀਂ ਮਾਰਿਆ ਅਜੇ ਤੱਕ।
ਹੂੰ।
ਤੇ ਨਹੀਂ ਐਵੇਂ ਡਾਂਗ ਨਾਲ ਕੁੱਟੀ ਜਾਣੀ, ਇਹਦਾ ਕੰਧ ਹੈ, ਜਿਵੇਂ ਮਰਜ਼ੀ ਕੁੱਟੀ ਜਾ।
ਹੂੰ। ਅੱਛਾ।
ਫਿਰ ਉਹ ਜੇ ਬਾਹਲਾ ਕਰਨਗੇ ਫਿਰ ਇਹ ਮੁੰਡਿਆਂ ਨੂੰ ਡਰਦੀ ਹੈ।
ਹੂੰ।
ਤੇ ਫਿਰ ਮੁੰਡਿਆਂ ਤੋਂ ਘੋੜਿਆਂ ਤੋਂ ਡਰਦੇ, ਫਿਰ ਸਾਹ ਨਹੀਂ ਕੱਢਦੇ, ਜਿਹੜੀ ਪੀਤੀ ਹੋਈ ਲੈ ਜਾਂਦੀ ਹੈ।
ਹੂੰ। ਠੀਕ ਆ। ਨਹੀਂ ਬਾਪੂ, ਬੇਬੇ ਤੇ ਤੁਸੀਂ ਤੇ ਬੇਬੇ ਫਿਰ ਇਕੱਠੇ ਹਾੜੀ ਹੂੜੀ ਵੱਢਦੇ ਸੀ?
ਨਹੀਂ, ਇਕੱਠੇ ਹਾੜੀ ਵਾਰ ਦੇ ਰਹੇ ਆ।
ਹੂੰ।
ਇੱਕ ਦਿਨ ਆਦੀ ਬੀਬੀ ਨੂੰ ਪੁੱਛ ਕੇ ਲੱਗ ਦਿਨ ਕੁੱਟੀ ਨਹੀਂ ਸੀ।
ਅੱਛਾ।
ਦਾਰੂ ਪੀ ਕੇ ਲੱਫੜ ਨਹੀਂ ਮਾਰਿਆ।
ਠੀਕ ਆ।
ਹੁਣ ਤਾਂ ਮੁੰਡੇ ਬਰੋਬਰ ਦੇ ਐ।
ਹਾਂ।
ਜੇ ਕਿਤੇ ਲੜ ਗਏ ਅੱਗੇ ਡਰਦੇ ਮੁੰਡਿਆਂ ਤੋਂ ਵੀ ਇਹ ਨਾ ਹੁੜੇ ਲੱਗੇ ਪੈ ਜਾਣ, ਅੜੇ ਅੜੇ ਮਤੇਰੇ ਰੱਖੇ ਪਏ ਤੈਨੂੰ ਖਾ ਵੀ ਦਿੰਦੇ ਆ।
ਅੱਛਾ। ਠੀਕ।
ਆਵੇ ਤੂੰ ਦਾ ਵਿਖਾ ਦੇ ਵਾਲਾ ਅੰਦਰ ਪਿਆ ਵਿਖਾ ਦੇ, ਵਿਖਾਈ ਮਾੜੇ ਕੱਢ ਕੇ, ਇਹਦਾ ਕੋਈ ਡਰ ਹੈ?
ਠੀਕ ਆ। ਤਾਂ ਹੀ ਨਹੀਂ ਲੜਦਾ ਹੈ? ਨਹੀਂ, ਤਾਂ ਹੀ ਨਹੀਂ ਲੜਦਾ ਫਿਰ।
ਪਰਵਾ ਤਾਂ ਨਹੀਂ ਲੜਦੇ ਗੇ।
ਅੱਛਾ।
ਅੱਜ ਕੱਲ੍ਹ ਮੁੰਡਿਆਂ ਦਾ ਕੀ ਪਤਾ ਮੋਢੇ ਤੋੜ ਦੇਣ, ਚੁੱਪ ਹੀ ਕਰ ਜਾਂਦੇ ਆ। ਮੁੰਡੇ ਬਹੁਤ ਕਹਿੰਦੇ ਵੀ ਤੂੰ ਕੰਮ ਛੱਡ ਦੇ, ਤੇ ਮੈਂ ਕਹਿੰਦਾ ਨਹੀਂ ਬਿੱਲੂ, ਹੁਣ ਤਾਂ ਜਿੰਨਾ ਤੱਕ ਨੈਣ ਪਰ ਤੁਰਦੇ ਨਾ, ਜਿੱਦੇ ਬਹਿ ਗਏ ਦੋਦੇ ਦੇ ਅੱਗੇ ਬਹਿ ਜਾਣਗੇ।
ਦੋਸਤੋ। ਅੱਛਾ। ਹਾਂ ਹਾਂ, ਸਹੀ ਗੱਲ ਆ ਇਹ।
ਹਾਂ, ਤਾਂ ਹੀ ਕਹੀਆਂ ਦਿੰਦੇ। ਮੁੰਡਾ ਬਾਹਰ ਗਿਆ, ਮੁੰਡਾ ਪਾਪਾ ਤੂੰ ਖੜਾ ਛੱਡ ਦੇ, ਬਹੁਤ ਕੰਮ ਕੀਤਾ।
ਹਾਂ। ਅੱਛਾ।
ਮੁੰਡਾ ਸਾਡਾ ਬਾਹਰ ਗਿਆ ਦੁਬਈ 'ਚ, ਬਾਹਰ ਦੁਬਈ 'ਚ ਗਿਆ।
ਅੱਛਾ, ਤੁਹਾਡਾ ਲੜਕਾ ਇੱਕ ਬਾਹਰ ਵੀ ਆ? ਅੱਛਾ।
ਹੁਣ ਹੁਣ ਆਉਣਾ, ਅਸੀਂ ਘਰ ਪਾਉਣ ਲੱਗਣਾ ਹੁਣ।
ਅੱਛਾ, ਨਹੀਂ ਬਾਈ ਦੀ ਵਧੀਆ ਚੱਲੀ ਜਾਂਦਾ ਗੁਜ਼ਾਰਾ ਉਹਦਾ?
ਉਹਦਾ ਮੌਜ ਪਿਆ ਕਰਦਾ।
ਹਾਂ।
ਅੱਜ ਦੇ ਫੋਟੋ ਵਿਖਾ ਦਿੰਦੇ ਆ, ਅੱਜ ਦੇ ਐਂ ਮੋਬਾਈਲ ਆਪਣੀ ਜਾ ਕੇ ਫੋਟੋ ਵਿਖਾਈ ਬਾਈ।
ਅੱਛਾ, ਵੀਡੀਓ ਕਾਲ ਕਰਦਾ ਉਹਨਾਂ ਦੇ ਨਾਲ?
ਹੁਣ ਗੱਲਬਾਤ ਕਰਦੇ ਆ ਹੁਣੇ ਕਰਕੇ ਤੇ ਗੱਲ।
ਅੱਛਾ ਅੱਛਾ।
ਹਾਂ, ਅਸੀਂ ਕਿਹਾ ਵੀ ਤੂੰ ਅਸੀਂ ਮੈਂ ਕਹਿੰਦਾ ਪ੍ਰੋਗਰਾਮ ਕਰੀਏ, ਜਿੱਦੇ ਲੈ ਗਏ।
ਠੀਕ ਹੈ। ਹੂੰ।
ਉਹ ਕਹਿੰਦਾ ਨਹੀਂ ਨਹੀਂ, ਹਿਸਾਬ ਨਾਲ ਰੱਖੋ ਜੇ ਤੁਸੀਂ ਜੁਗਾੜ।
ਹੂੰ।
ਅਸੀਂ ਕਹਿੰਦੇ ਚੱਲ ਯਾਰ ਪ੍ਰੋਗਰਾਮ ਕਰਾਂਗੇ, ਹੁਣ ਉਹਨੇ ਆਉਣਾ ਮੁੰਡੇ ਨੇ।
ਅੱਛਾ, ਮੁੰਡੇ ਨੇ ਜਿੱਦੇ ਆਇਆ ਹੈ।
ਹਾਂ, ਵੀ ਆ ਦੂਜਾ ਵੀ ਸਮਾਨ ਲਿਆਵਾਂਗੇ, ਚਾਹ ਪਾਣੀ ਚੰਗਾ ਮੁੰਡੇ ਨੂੰ ਪਿਆਵਾਂਗੇ।
ਹੂੰ ਹੂੰ ਹੂੰ।
ਹੂੰ।
ਠੀਕ।
ਘਰੋਂ ਅਸੀਂ ਉਹਦੇ ਦੁਆਏ ਤੋਂ ਪਾਵਾਂਗੇ, ਬਾਈ ਦੁਆਏ ਤੋਂ ਪਾਉਣਾ।
ਅੱਛਾ, ਬਾਈ ਦੇ ਆਏ ਤੋਂ ਘਰ ਪਾਉਣਾ ਹੈ।
ਤੇ ਕਿਹੜਾ ਉਹ ਕਹਿੰਦਾ ਘਰ ਦੀਆਂ ਬੱਲੇ ਬੱਲੇ ਕਰਾ ਦੇਣੀ ਹੈ, ਪਤਾ ਲੱਗੇ।
ਠੀਕ ਹੈ।
ਉਹ ਮੁੰਡੇ ਸਾਡੇ ਕਹਿੰਦੇ ਨਾ ਵੀ ਲੋਕਾਂ ਨਾਲੋਂ ਉੱਤੋਂ ਦੀ ਚੱਲ ਗਏ ਆਪਾਂ, ਵੀ ਮਾੜੇ ਕੰਮ 'ਚ ਨਾ ਵੜੋ ਜੀ।
ਅੱਛਾ। ਹੂੰ। ਠੀਕ ਹੈ। ਅੱਛਾ, ਆਹ ਮੁੰਡਾ ਬਾਪੂ ਹੈ?
ਹਾਂ ਹਾਂ, ਹਾਂ, ਗੱਲ ਕਰਦੇ ਹਾਂ।
ਅੱਛਾ, ਇਹਦੇ ਨਾਲ ਡੇਲੀ ਗੱਲ ਕਰਦਾ ਫਿਰ? ਠੀਕ ਆ, ਚਲੋ। ਸੋ ਦੋਸਤੋ, ਇਹ ਇਹ ਸੀ ਬਾਪੂ ਦੀ ਜ਼ਿੰਦਗੀ ਦੇ ਤਜਰਬੇ। ਉਹ ਕੀ ਸੋਚਦੇ ਆ, ਨੌਜਵਾਨੀ ਨੂੰ ਕੀ ਕਹਿਣਾ ਚਾਹੁੰਦੇ ਆ, ਸਭ ਗੱਲਾਂ ਬਾਪੂ ਦੇ ਨਾਲ ਕੀਤੀਆਂ।